ਹੋ ਗਈ ਬਸ, ਗਲਤੀ ਹੋ ਗਈ ਬਸ।
ਨਹੀਂ, ਮਾਰਿਆ ਕਿਉਂ? ਕੀ ਕਿਹਾ?
ਗਲਤੀ ਹੋ ਗਈ ਮੇਰੇ ਕੋਲ।
ਕਾਰਨ ਕੀ ਮਾਰਨ ਦਾ?
ਕਾਰਨ ਮੈਂ ਕਿਹਾ ਤਾਂ ਨਾ।
ਕੀ ਕਾਰਨ ਕੀ ਸੀ? ਚਲੋ ਚਲੋ ਚਲੋ। ਦੱਸ ਦੇ ਵੀ ਕੀ ਕਿੰਨੇ ਰਚਿਆ ਸ਼ੜਯੰਤਰ, ਕੀ ਸਾਰੀ ਗੱਲਬਾਤ ਹੋਈ ਆ?
ਸਰ, ਮੇਰੀ ਮੰਮੀ ਨੂੰ ਪਤਾ, ਜੋ ਪਤਾ ਉਹਨਾਂ ਕੋਲ ਗਲਤੀ ਹੋ ਗਈ। ਉਹ ਬਸ ਇਹੀ ਕਹਿੰਦੇ ਮੇਰੇ ਕੋਲ ਗਲਤੀ ਹੋ ਗਈ, ਹੋਰ ਕੁਛ ਸਰ ਮੈਨੂੰ ਕੁਛ ਨਹੀਂ ਪਤਾ।
ਕੀ ਕਹਿੰਦੀ ਮੰਮੀ ਤੇਰੀ?
ਮੰਮੀ ਮੇਰੀ ਇਹੋ ਕਹਿੰਦੇ ਮੈਨੂੰ ਕੁਛ ਨਹੀਂ ਪਤਾ ਲੱਗਾ ਕੀ ਹੋਇਆ ਮੈਥੋਂ, ਗਲਤੀ ਹੋ ਗਈ ਕਹਿੰਦੀ ਮੇਰੇ ਕੋਲ।
ਮਾਰਨ ਦਾ ਕਾਰਨ ਕੀ?
ਸਰ, ਮਾਰਨ ਦਾ ਕੋਈ ਕਾਰਨ ਨਹੀਂ, ਕੁਛ ਨਹੀਂ ਪਤਾ ਸਰ ਮੈਨੂੰ।
ਤਿੱਬੜ ਦੇ ਪਾਸ ਬਿਆਨ ਲਗਾਇਆ ਸੀਗਾ। ਉਹ ਤੇ ਉਸ ਦੀ ਨੂੰਹ ਅਮਨਪ੍ਰੀਤ ਕੌਰ ਸਕੂਟਰੀ ਐਕਟਿਵਾ ਤੇ ਸਵਾਰ ਹੋ ਕੇ ਪਿੰਡ ਛੀਨਾ ਬੇਟ ਤੋਂ ਪਿੰਡ ਬਿਧੀਪੁਰ ਫਾਟਕ ਨਹਿਰ ਦੀ ਪਟੜੀ ਪੱਟੀ ਜਾ ਰਹੇ ਸੀ ਤੇ ਜਦੋਂ ਨਵਾਂ ਪਿੰਡ ਸਰਦਾਰਾਂ ਨੇੜੇ ਧਾਰੀਵਾਲ ਸਾਈਡ ਤੋਂ ਕਰੀਬ 2 ਕਿਲੋਮੀਟਰ ਪਹੁੰਚੇ ਪਹਿਲਾਂ, ਤਾਂ ਉਹਨਾਂ ਪਾਸੋਂ ਕੋਈ ਸੋਨੇ ਦੇ ਗਹਿਣੇ ਕਿਸੇ ਅਨਨੋਨ ਬੰਦਿਆਂ ਨੇ ਸੋਨੇ ਦੇ ਗਹਿਣੇ ਖੋਹਣ ਦੀ ਕੋਸ਼ਿਸ਼ ਕੀਤੀ ਸੀ, ਜੋ ਦੌਰਾਨੇ ਝੜਪ ਜਿਹੜੀ ਹੈਗਾ ਇਹਨਾਂ ਵਿੱਚੋਂ ਅਮਨਪ੍ਰੀਤ ਕੌਰ ਦੀ ਲੁਟੇਰਿਆਂ ਨਾਲ ਝੜਪ ਹੋਈ ਸੀ, ਜਿਨ੍ਹਾਂ ਨੇ ਅਮਨਪ੍ਰੀਤ ਕੌਰ ਨੂੰ ਧੱਕਾ ਮਾਰ ਕੇ ਨਹਿਰ ਵਿੱਚ ਸੁੱਟ ਦਿੱਤਾ ਸੀ। ਸੋ ਪਾਣੀ ਡੂੰਘਾ ਹੋਣ ਕਰਕੇ ਜਿਹੜੀ ਅਮਨਪ੍ਰੀਤ ਕੌਰ ਡੁੱਬਣ ਕਰਕੇ ਡੁੱਬ ਗਈ ਸੀ, ਪਾਣੀ ਵੀ ਡੁੱਬ ਗਈ ਸੀ ਤੇ ਜਿਹੜੇ ਉਸ ਲੁਟੇਰੇ ਸੀਗੇ ਉਹ ਸੋਨੇ ਦੇ ਗਹਿਣੇ ਲੈ ਕੇ ਫਰਾਰ ਹੋ ਗਏ ਸੀ ਮੌਕੇ ਤੋਂ, ਜਿਸ ਤੇ ਮੁਕੱਦਮਾ ਨੰਬਰ 22 ਮਿਤੀ 28/3/2025 ਜੁਰਮ 109 304 ਬੀਐਨਐਸ ਥਾਣਾ ਤਿੱਬੜ ਵਿਖੇ ਨਾਮਾਲੂਮ ਵਿਅਕਤੀਆਂ ਖਿਲਾਫ ਦਰਜ ਕਰ ਦਿੱਤਾ ਸੀ। ਸੋ ਇਹਦੇ ਵਿੱਚ ਕੁਝ ਹੋਰ ਜਿਹੜਾ ਹੈਗਾ ਇਹਦੀ ਕੰਟੀਨਿਊਸ ਚ ਗੱਲ, ਜਦੋਂ ਦੋਸ਼ੀਆਂ ਨੂੰ ਟ੍ਰੇਸ ਕੀਤਾ ਗਿਆ ਤਾਂ ਹੋਰ ਟੈਕਨੀਕਲ ਜਿਹੜੀ ਐਨਾਲਿਸਿਸ, ਜਿਹੜੀ ਟੀਮਾਂ, ਜਿਹੜੇ ਟੈਕਨੀਕਲ ਤਫਤੀਸ਼ ਤੋਂ ਗੱਲ ਅਸਲੀਅਤ ਕੁਝ ਹੋਰ ਸਾਹਮਣੇ ਆਈ ਸੀ। ਔਰ ਦੌਰਾਨੇ ਤਫਤੀਸ਼ ਇੱਕ ਨਵਾਂ ਜਿਹੜਾ ਹੈਗਾ ਜਿਹੜੇ ਪਹਿਲੂ ਸਾਹਮਣੇ ਆਏ ਸੀ। ਇਹਦੇ ਵਿੱਚ ਮ੍ਰਿਤਕ ਅਮਨਪ੍ਰੀਤ ਕੌਰ ਦੀ ਸੱਸ ਰੁਪਿੰਦਰ ਕੌਰ ਤੇ ਉਸ ਦਾ ਪਤੀ ਆਕਾਸ਼ਦੀਪ ਸਿੰਘ ਅਕਸਰ ਹੀ ਉਸ ਨੂੰ ਦਾਜ ਦੇ ਤੇ ਬੱਚਾ ਨਾ ਹੋਣ ਕਰਕੇ ਤੰਗ ਪਰੇਸ਼ਾਨ ਕਰਦੇ ਸੀ। ਸੋ ਇਸੇ ਕਾਰਨ ਕਰਕੇ ਦੋਸ਼ੀਆਂ ਵੱਲੋਂ ਹਮ ਮਸ਼ਵਰਾ ਹੋ ਕੇ, ਸਲਾਹ ਕਰਕੇ ਇਹ ਸਾਰੀ ਝੂਠੀ ਕਹਾਣੀ ਬਣਾ ਕੇ ਲੜਕੀ ਅਮਨਪ੍ਰੀਤ ਕੌਰ ਨੂੰ ਨਹਿਰ 'ਚ ਧੱਕਾ ਮਾਰ ਕੇ ਸੁੱਟਤਾ ਸੀ, ਜਿਸ ਤੇ ਲੜਕੀ ਦੀ ਲਾਸ਼ ਜਿਹੜੀ ਹੈਗੀ ਧਾਰੀਵਾਲ ਤੋਂ ਨੇੜੇ ਮੌਕੇ ਬਰਾਮਦ ਹੋ ਗਈ ਸੀ, ਜਿਸ ਤੇ ਇਸ ਮੁਕੱਦਮੇ ਵਿੱਚ ਜੁਰਮ 103 61(2) ਬੀਐਨਐਸ ਦਾ ਵਾਧਾ ਕੀਤਾ ਗਿਆ ਸੀ ਤੇ ਮ੍ਰਿਤਕ ਅਮਨਪ੍ਰੀਤ ਕੌਰ ਦੀ ਸੱਸ ਰੁਪਿੰਦਰ ਕੌਰ ਤੇ ਪਤੀ ਆਕਾਸ਼ਦੀਪ ਨੂੰ ਅਰੈਸਟ ਕਰ ਲਿਆ ਗਿਆ।
ਪਤਾ ਲੱਗਾ ਸਰ ਕੋਈ ਤੀਸਰਾ।
ਨਹੀਂ, ਇਹਦੇ ਵਿੱਚ ਫਰਦਰ ਜਿਹੜੀ ਹੈਗੀ ਅਸੀਂ ਅਰੈਸਟ ਪਾ ਕੇ ਇਹਨਾਂ ਦੀ ਫਰਦਰ ਤਫਤੀਸ਼ ਕਰ ਰਹੇ ਹਾਂ, ਰਿਮਾਂਡ ਲਵਾਂਗੇ ਇਹਨਾਂ ਦਾ। ਪਾਰਟ ਆਫ ਇਨਵੈਸਟੀਗੇਸ਼ਨ ਹੈ, ਜੇ ਕੋਈ ਹੋਰ ਕਿਸੇ ਦੇ ਵਿੱਚ ਸ਼ਮੂਲੀਅਤ ਸਾਹਮਣੇ ਆਈ ਤਾਂ ਉਹਨੂੰ ਅਸੀਂ ਉਹਦੇ ਖਿਲਾਫ ਕਾਰਵਾਈ ਕੀਤੀ ਜਾਊ।
ਇੱਕ ਸਰ, ਇਹਨਾਂ ਵੱਲੋਂ ਕਿਹਾ ਗਿਆ ਹੈ ਕਿ ਲੁੱਟ ਹੋਈ ਹੈ, ਲੁੱਟ ਗਹਿਣੇ ਵਗੈਰਾ ਇਹਨਾਂ ਨੇ ਉੱਥੇ ਸੁੱਟ ਦਿੱਤੇ ਜਾਂ ਬਰਾਮਦ ਹੋਏ?
ਨਹੀਂ, ਲੁੱਟ ਵਾਲੀ ਗੱਲ ਜਿਹੜੀ ਹੈਗੀ ਹੈ, ਹੁਣ ਪਾਰਟ ਅਸੀਂ ਇਨਵੈਸਟੀਗੇਸ਼ਨ ਇਸ ਵਿੱਚ ਵਿਚਾਰ ਰਹੇ ਹਾਂ, ਬੰਦੇ ਪ੍ਰੋਪਰ ਰਿਮਾਂਡ ਲੈ ਕੇ ਤਫਤੀਸ਼ ਕਰਾਂਗੇ। ਜੋ ਪਹਿਲੀ ਸਟੋਰੀ ਬਣਾਈ ਸੀ ਇਹਨਾਂ ਨੇ ਸਭ ਵੀ ਅਸੀਂ ਸਾਡੇ ਕੋਲ ਖੋਹ ਹੋਈ ਹੈ, ਲੇਕਿਨ ਅਸਲੀਅਤ ਕੁਝ ਹੋਰ ਸਾਹਮਣੇ ਆਈ।
ਸਰ, ਪੁਲਿਸ ਨੂੰ ਕਿਵੇਂ ਸ਼ੱਕ ਪਿਆ ਬੀਬੀ ਦੀ ਕਹਾਣੀ ਇਦਾਂ ਹੋ ਸਕਦੀ ਆ? ਕਿੱਦਾਂ ਫਿਰ ਨਿਕਲੀ ਕਹਾਣੀ, ਟ੍ਰੇਸ ਕਿਵੇਂ ਹੋਈ ਸਰ?
ਇਹ ਜਿਸ ਉਹਨਾਂ ਦੇ ਮੌਕੇ ਤੇ ਜਾ ਕੇ ਜਿਹੜੀ ਅਸੀਂ ਮੌਕਾ ਜਿਹੜਾ ਵਿਜ਼ਿਟ ਸਪੋਰਟ ਕੀਤਾ, ਸੀਨ ਆਫ ਕ੍ਰਾਈਮ, ਉਹ ਤੋਂ ਵੀ ਗੱਲ ਥੋੜੀ ਜਿਹੀ ਉਹਨਾਂ ਦੀ ਗੱਲਾਂ ਆਪਸ ਚ ਇਹਨਾਂ ਦੀ ਕਨਵਰਸੇਸ਼ਨ ਤੋਂ ਵੀ ਗੱਲ ਡਾਊਟਫੁਲ ਲੱਗ ਰਹੀ ਸੀ। ਪਲੱਸ ਜਿਹੜੀ ਹੈਗੀ ਟੈਕਨੀਕਲ ਐਨਾਲਿਸਿਸ ਕੀਤਾ ਗਿਆ। ਸੋ ਇਸ ਤੋਂ ਗੱਲ ਇਹ ਗੱਲ ਸਾਹਮਣੇ ਫਰਦਰ ਜਿਹੜੀ ਹੈਗੀ ਇਹ ਗੱਲ ਕਲੀਅਰ ਹੋਈ ਹੈ ਵੀ ਇਹ ਇਹਨਾਂ ਆਪਸ 'ਚ ਹੀ ਥੋੜੀ ਸਟੋਰੀ ਬਣਾਈ ਲੱਗਦੀ।
ਤੇ ਬੀਬੀ ਕਾਫੀ ਦਿਨ ਗੁੰਮਰਾਹ ਕਰਦੀ ਪੁਲਿਸ ਨੂੰ, ਪੁਲਿਸ ਸਰਚ ਕਰਦੀ ਰਹੀ ਹੋਰ ਲੋਕਾਂ ਨੂੰ ਵੀ ਉੱਤੇ, ਕਾਫੀ ਦਿਨ ਗੁੰਮਰਾਹ ਕਰਦੀ ਰਹੀ।
ਹਾਂ, ਨਹੀਂ, ਬਿਲਕੁਲ ਬਿਲਕੁਲ। ਪਹਿਲਾਂ ਸਟੋਰੀ ਨੈਚੁਰਲੀ ਬਣਾਈ ਉਹਨੇ, ਲੇਕਿਨ ਅਸਲੀਅਤ ਜਿਹੜਾ ਹੈਗਾ ਉਹ ਬਾਅਦ ਚ ਕਲੀਅਰ ਹੋਈ ਹੈ। ਉਸ ਤੋਂ ਬਾਅਦ ਫਰਦਰ ਜਿਹੜੀ ਹੈਗੀ ਗੱਲ ਇਹ ਕਲੀਅਰ ਹੋ ਗਈ ਵੀ ਇਹ ਮਰਡਰ ਜਿਹੜਾ ਹੈਗਾ ਇਹਨਾਂ ਨੇ ਆਪ ਹੀ ਇਹਦੇ ਮੁੰਡੇ ਨੇ ਤੇ ਇਹਨੇ।
ਸਰ, ਇਸ ਵਾਰਦਾਤ ਨੂੰ ਅੰਜਾਮ ਕਿਵੇਂ ਦਿੱਤਾ ਗਿਆ ਤੇ ਉਹ ਲੈਣ ਗਏ ਸੀ, ਉਸ ਤੋਂ ਬਾਅਦ ਕਿਵੇਂ ਅੰਜਾਮ ਕਿਵੇਂ ਅੰਜਾਮ?
ਧੱਕਾ ਦੇ ਕੇ ਮਾਰੀ ਜਾਂ ਸਰ ਮਾਰ
ਧੱਕਾ ਦੇ ਕੇ, ਹਾਂ, ਦੋਵਾਂ ਦੀ ਪਲੈਨਿੰਗ ਸੀ, ਦੋਵਾਂ ਦੀ ਆਪਸ ਵਿੱਚ ਹੀ ਪਲੈਨਿੰਗ ਸੀ ਵੀ ਅਸੀਂ ਜਿਹੜੀ ਹੈਗੇ ਆ ਉੱਥੋਂ ਜਦੋਂ ਇਹ ਉੱਥੋਂ ਚੱਲੇ ਨੇ, ਲੜਕੀ ਦੇ ਪੇਰੈਂਟਸ ਦੇ ਘਰੋਂ ਚੱਲੇ ਨੇ, ਇਹਨਾਂ ਦੀ ਮੁੰਡੇ ਦੀ ਆਪਸ ਚ ਪਹਿਲੇ ਆਪਸ ਚ ਕਨਵਰਸੇਸ਼ਨ ਗੱਲ ਨਹੀਂ, ਮਾਂ ਦੇ ਪੁੱਤਰ ਦੀ ਗੱਲ ਹੋ ਗਈ ਸੀ।
ਨਹਿਰ ਤੇ ਲਿਆਏ ਕਿਵੇਂ ਸਰ? ਲੜਕੀ ਨੂੰ ਲੈ ਕੇ ਆਏ ਸਰ ਨਹਿਰ ਤੇ, ਮਤਲਬ ਬਹਾਨੇ ਨਾਲ ਲੈ ਕੇ ਜਾਂ ਕੋਈ
ਨਹੀਂ, ਇਹ ਲੜਕੀ ਆਪਣੇ ਪੇਕੇ ਤੋਂ ਆ ਰਹੀ।
ਇਹ ਕਹਿੰਦੇ ਜਾਦੂ ਟੋਣਾ ਕਰਦਾ ਨਾ ਤੇ ਪੂਜਾ ਪਾਜਾ ਕਰਦਾ।
ਨਹੀਂ ਨਹੀਂ, ਐਕਚੁਅਲੀ ਕੀ ਹੈ, ਲੜਕੀ ਜਿਹੜੀ ਸੱਸ ਹੈ ਉਹ ਲੜਕੀ ਦੇ ਪੇਕੇ ਨਾਲ ਹੀ ਗਈ ਸੀ, ਉੱਥੇ ਗਈ ਸੀ। ਉਹ ਪੇਕੇ ਤੋਂ ਵਾਪਸ ਆ ਰਹੇ ਸੀ, ਇਹਨੂੰ ਪਤਾ ਸੀ ਪਹਿਲੇ ਡਿਊਰਿੰਗ ਇਨ ਬਿਟਵੀਨ ਇਹਨੇ ਆਪਸ ਚ ਕਨਵਰਸੇਸ਼ਨ ਹੋਈ ਸੀ ਮਾਂ ਪੁੱਤ ਦੀ। ਤੇ ਜਦੋਂ ਲੜਕੀ ਦੇ ਪੇਰੈਂਟਸ ਤੋਂ ਵਾਪਸ ਇਹ ਆਪਣੇ ਸਹੁਰੇ ਲੜਕੀ ਆ ਰਹੀ ਸੀ ਤੇ ਨਾਲ ਸੱਸ ਸੀ, ਤੇ ਰਾਹ 'ਚ ਇਹਨਾਂ ਨੇ ਰੋਕ ਕੇ ਉਹਦੇ ਅਕੋਰਡਿੰਗ ਸਾਰਾ ਜਿਹੜਾ
ਸਰ ਜੀ, ਉਹ ਧੱਕਾ ਦਿੱਤਾ ਗਿਆ, ਮੁੰਡਾ ਮੌਜੂਦ ਸੀ ਉਸ ਵੇਲੇ?
ਸਰ, ਸਾਰਾ ਪਲਾਨ ਕਿਹਨੇ ਰਚਿਆ ਸੀਗਾ? ਉਹਦੇ ਘਰ ਵਾਲੇ ਨੇ ਰਚਿਆ ਸੀ, ਮਾਸਟਰਮਾਈਂਡ ਕੌਣ ਸੀ?
ਬਿਲਕੁਲ, ਮਾਂ ਤੇ ਪੁੱਤ ਨੇ।
ਦੋਨੋਂ ਮਾਸਟਰਮਾਈਂਡ।
ਹਾਂ ਬਸ।
ਸਰ ਜੀ, ਉਹ ਨਹਿਰ 'ਚ ਧੱਕਾ ਦਿੱਤਾ ਗਿਆ, ਮਾਂ ਪਿਓ ਦੋਵੇਂ ਮੌਕੇ ਤੇ ਮੌਜੂਦ ਸੀ ਉਸ ਸਮੇਂ ਕਿ ਜਾਂ ਹੋਰ ਵੀ ਲੋਕ ਰਲੇ ਹੋਏ ਸੀ?
ਨਹੀਂ, ਬਿਲਕੁਲ ਦੋਨੇ ਮਾਂ ਪੁੱਤ ਤੇ ਮੌਜੂਦ ਸੀ।
ਇਹ ਦੱਸਿਆ ਜਾ ਰਿਹਾ ਕਿ ਮਾਂ ਦਾ ਰੋਲ ਜਿਹੜਾ ਉਹ ਜ਼ਿਆਦਾ ਹੈ, ਬੇਟੇ ਦਾ ਰੋਲ ਵਿੱਚ ਘੱਟ ਸੀ, ਕੁਛ ਨੂੰ ਪਤਾ ਨਹੀਂ ਉਦੋਂ।
ਦੇਖੋ, ਫਰਦਰ ਇਸ ਵਿੱਚ ਜੋ ਸਾਡੇ ਹੁਣ ਫਿਲਹਾਲ ਰੋਲ ਸਾਹਮਣੇ ਆਇਆ ਵੀ ਇਹਨਾਂ ਦਾ ਆਪਸ ਵਿੱਚ ਮਾਂ ਪੁੱਤ ਦਾ ਹੀ ਸੀਗਾ ਤੇ ਦੋਨੇ ਆਪਸ ਵਿੱਚ ਇਹਨਾਂ ਨੇ ਸਾਰਾ ਡਰਾਮਾ ਕਰਕੇ ਜਿਹੜਾ ਹੈਗਾ ਉਹਨੂੰ।
ਜਿਹੜਾ ਧੱਕਾ ਦਿੱਤਾ ਗਿਆ।
ਸਰ, ਉਹ
ਮੈਂ ਤੁਹਾਨੂੰ ਇੱਕ ਗੱਲ ਕਿਹਾ ਵੀ ਫਰਦਰ ਅਸੀਂ ਹੁਣ ਰਿਮਾਂਡ ਲਵਾਂਗੇ ਦੋਵਾਂ ਦਾ, ਰਿਮਾਂਡ ਕਰਕੇ ਫਰਦਰ ਜਿਹੜੀ ਇੱਕ ਇਨਵੈਸਟੀਗੇਸ਼ਨ ਚ ਪੜਤਾਲ ਚ ਗੱਲ ਕੋਈ ਹੋਰ ਸਾਹਮਣੇ ਆਇਆ ਤਾਂ ਉਹਨਾਂ ਖਿਲਾਫ ਵੀ ਕਾਰਵਾਈ ਕੀਤੀ ਜਾਊ।
ਤਾਂ ਲੜਕੀ ਦੇ ਪਰਿਵਾਰਕ ਮੈਂਬਰ ਕਹਿ ਰਹੇ ਵੀ ਜਿਹੜੀ ਹੈਗੀ ਹੈ ਸੱਸ ਹੈਗੀ ਹੈ, ਇਹਦੇ ਖਿਲਾਫ ਪਹਿਲਾਂ ਵੀ ਕੋਈ ਮਾਮਲੇ ਦਰਜ ਹੈਗੇ ਨੇ ਹੱਤਿਆ ਦਾ ਕੋਈ?
ਪਹਿਲਾਂ ਵੀ ਮਾਮਲਾ ਦਰਜ ਹੈ।
ਨਹੀਂ, ਇਹ ਹੁਣ ਫਿਲਹਾਲ ਅਸੀਂ ਇਹ ਪਤਾ ਕਰ ਰਹੇ ਹਾਂ, ਇਹਦਾ ਰਿਕਾਰਡ ਪਤਾ ਕਰ ਰਹੇ ਹਾਂ।
ਠੀਕ।